ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Daily News. ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਤੱਕ ਪਹੁੰਚਾਉਂਦਾ ਹੈ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਅੱਜ ਦਾ ਸਵਾਲ, ਇਹ ਚਾਰ ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ, ਕੈਪਟਨ ਅਮਰਿੰਦਰ ਸਿੰਘ, ਪ੍ਰਕਾਸ਼ ਸਿੰਘ ਬਾਦਲ, ਚਰਨਜੀਤ ਸਿੰਘ ਚੰਨੀ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ। ਇਹਨਾਂ ਚਾਰਾਂ ਦੇ ਵਿੱਚੋਂ ਕਿਸ ਨੇ ਪੰਜਾਬ ਲਈ ਚੰਗਾ ਕੰਮ ਕੀਤਾ? ਇਹ ਹੈ ਅੱਜ ਦਾ ਸਾਡਾ ਸਵਾਲ। ਸਾਰੇ ਜਣੇ ਆਪਣੀ ਰਾਏ ਜ਼ਰੂਰ ਦਿਆ ਜੇ, ਤੁਹਾਨੂੰ ਕਿਸ ਦਾ ਕੰਮ ਵਧੀਆ ਲੱਗਿਆ। ਜਿਸ ਦਾ ਵੀ ਕੰਮ ਤੁਹਾਨੂੰ ਵਧੀਆ ਲੱਗਿਆ, ਤੁਸੀਂ ਉਸ ਦਾ ਨਾਮ ਲਿਖ ਸਕਦੇ ਹੋ। ਰੁਖ ਕਰ ਲੈਂਦੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ ਤੇ ਕੱਲ ਉਸ ਦੇ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਆਖਰੀ ਦਿਨ ਸੀਗਾ। ਪਹਿਲਾਂ ਤੁਹਾਨੂੰ ਹਰਪਾਲ ਚੀਮਾ ਮੰਤਰੀ ਦਾ ਇੱਕ ਬਿਆਨ ਸੁਣਾਉਂਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਪੂਰੀ ਕਹਾਣੀ ਤੇ ਪੂਰੀ ਵੀਡੀਓ ਦਿਖਾਵਾਂਗੇ। ਐਂਡ ਤੱਕ ਜ਼ਰੂਰ ਦੇਖਿਆ ਜੇ, ਵੀਡੀਓ ਦੇਖ ਕੇ ਤੁਹਾਨੂੰ ਬੜਾ ਸਵਾਦ ਆਉਣ ਵਾਲਾ ਹੈ ਤੇ ਇਹਨਾਂ ਦੀਆਂ ਕਰਤੂਤਾਂ ਦਾ ਵੀ ਪਤਾ ਲੱਗੇਗਾ।
ਸਾਈਡ ਤੇ ਖੜੇ ਨੇ, ਕੋਈ ਕਿਤੇ ਖੜਾ, ਆਪਦੇ ਆਪਦੇ ਨੋਮੀਨੇਸ਼ਨ ਪੇਪਰ ਭਰੇ ਜਾ ਰਹੇ ਨੇ। ਸੋ ਕਿਸੇ ਵੀ ਕਿਸਮ ਦੀ ਕਿਸੇ ਨਾਲ ਧੱਕਾ ਨਹੀਂ ਹੋ ਰਿਹਾ। ਸੋ ਮੈਂ ਸਭ ਨੂੰ ਅਪੀਲ ਕਰਦਾਗਾ ਕਿ ਸ਼ਾਂਤੀਪੂਰਵਕ ਇਹ ਇਲੈਕਸ਼ਨ ਜਿਹੜੀ ਆ ਉਹਦੇ 'ਚ ਹਿੱਸਾ ਲਓ, ਕਿਉਂਕਿ ਇਹ ਸਿਰਫ ਚੌਦਾਂ ਤਰੀਕ ਤੱਕ ਦਾ ਆਪਣਾ ਮੁਕਾਬਲਾ ਹੈਗਾ। ਆਪਾਂ ਅ, ਭਾਈਚਾਰਕ ਸਾਂਝ ਜਿਹੜੀ ਆ ਉਹ ਬਰਕਰਾਰ ਰਹਿਣੀ ਚਾਹੀਦੀ, ਕਿਸੇ ਨੂੰ ਲੜਨਾ ਨਹੀਂ ਚਾਹੀਦਾ, ਨਾ ਹੀ ਕੋਈ ਗਲਤ ਕ- ਕਿਸੇ ਸ਼ਬਦਾਂ ਦਾ ਇਸਤੇਮਾਲ ਕਰਨਾ ਚਾਹੀਦਾ। ਕਿਸੇ ਕਿਸਮ ਦਾ ਕਿਸੇ ਵੀ ਵਿਅਕਤੀ ਨਾਲ, ਕਿਸੇ ਵੀ ਚਾਹੇ ਪਾਰਟੀ ਦਾ, ਚਾਹੇ ਇੰਡੀਵਿਜੂਅਲ ਆ, ਆਜ਼ਾਦ ਆ, ਕਿਸੇ ਨਾਲ ਕਿਸੇ ਕਿਸਮ ਦਾ ਕੋਈ ਧੱਕਾ।
ਤਾਂ ਸੁਣਿਆ ਤੁਸੀਂ, ਆਮ ਆਦਮੀ ਪਾਰਟੀ ਦੇ ਮੰਤਰੀ ਹਰਪਾਲ ਚੀਮਾ ਦਾ ਕਹਿਣਾ ਹੈ ਕਿ ਕਿਸੇ ਨਾਲ ਕੋਈ ਧੱਕਾ ਨਹੀਂ ਹੋਇਆ, ਕਿਸੇ ਨਾਲ ਕੋਈ ਜ਼ਿਆਦਤੀ ਨਹੀਂ ਹੋਈ ਤੇ ਇਲੈਕਸ਼ਨ ਬੜੇ ਹੀ ਫ੍ਰੀ ਐਂਡ ਫੇਅਰ ਹੋ ਰਹੇ ਨੇ। ਚਲੋ ਫਿਰ ਹੁਣ ਵੀਡੀਓ ਵੱਲ ਅੱਗੇ ਸ਼ੁਰੂ ਕਰਦੇ ਹਾਂ ਤੇ ਆਮ ਆਦਮੀ ਪਾਰਟੀ ਸਰਕਾਰ ਨੂੰ ਅੱਜ ਕੁਝ ਤਸਵੀਰਾਂ ਦਿਖਾਉਂਦੇ ਹਾਂ। ਪਹਿਲੀ ਤਸਵੀਰ ਦਿਖਾਉਂਦੇ ਹਾਂ ਤੁਹਾਨੂੰ।
ਸੋ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਨੇ ਇਸ ਸਮੇਂ। ਸੋ ਇਹ ਇਹ ਤਸਵੀਰਾਂ, ਇਹ ਤੁਸੀਂ ਦੇਖ ਸਕਦੇ ਹੋ ਫੋਟੋ ਜਿਹੜੀਆਂ ਨੇ ਆਈਆਂ ਨੇ, ਇਹ ਲੇਡੀਜ਼ ਨੇ ਜਿਨ੍ਹਾਂ ਦਾ ਜਿਹੜਾ ਹੈਗਾ ਕਾਗਜ਼ ਫਾੜੇ ਗਏ ਨੇ। ਇਹ ਜਿਹੜੇ ਵਿਅਕਤੀ ਨੇ ਤੁਸੀਂ ਦੇਖ ਸਕਦੇ ਹੋ। ਬਾਈ, ਇਹ ਕਿਉਂ ਕਿਉਂ ਕਰ ਰਹੇ ਹੋ ਜੀ? ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਵੀਰੇ? ਕੀ ਨਾਮ ਹੈ ਜੀ ਆਪਣਾ? ਫਿਰ ਆਣਗੇ ਨਹੀਂ, ਹਟ ਜਾਓ ਜੀ। ਇਹ ਲੋ ਜੀ, ਭਰਾ ਹੈ ਤੁਹਾਡਾ। ਲੋ ਚਲੋ, ਕਿੱਥੇ ਜਾਓਗੇ?
ਹਾਂਜੀ ਮੰਤਰੀ ਸਾਹਿਬ, ਕੀ ਇਹ ਤੁਹਾਡਾ ਫ੍ਰੀ ਐਂਡ ਫੇਅਰ ਇਲੈਕਸ਼ਨ ਹੈ ਜਿਸ ਦੇ ਵਿੱਚ ਸਿੱਧਾ ਸਿੱਧਾ ਉਮੀਦਵਾਰਾਂ ਕੋਲੋਂ ਕਾਗਜ਼ ਖੋਹ ਕੇ ਬੰਦਾ ਕੈਮਰੇ ਦੇ ਉੱਤੋਂ ਭੱਜ ਗਿਆ ਤੇ ਉੱਪਰੋਂ ਝੂਠ ਬੋਲ ਗਿਆ ਜਾਂਦਾ ਜਾਂਦਾ ਕਿ ਭਰਾ ਹੈ, ਭਰਾ ਹੈ? ਜਿਸ ਦੇ ਨਾਲ ਧੱਕਾ ਹੋਇਆ ਉਸ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜਨਾਨੀ ਕਿ ਹੱਥਾਂ ਪਾਈ।
ਕਿਹੜੇ ਨੇ, ਕਿਹੜਾ ਪਿੰਡ ਹੈ ਜੀ ਤੁਹਾਡਾ?
ਮਦਨਪੁਰ ਚਲੇੜੀ ਜੀ।
ਤੇ ਉਹ ਕੌਣ ਨੇ ਜੀ? ਉਹ ਕੌਣ ਹੈ ਜੀ?
ਪਤਾ ਨਹੀਂ ਕੌਣ ਹੈ ਜੀ।
ਜੀ।
ਧੱਕਾ ਕਰਿਆ ਜੀ ਮੇਰੇ ਗੈਲ, ਜਨਾਨੀ ਗੈਲ ਇਸਨੇ।
ਤੁਸੀਂ ਕਿਹੜੀ ਉਸ ਤੋਂ ਭਰਨੀ ਸੀਗੀ?
ਕਾਂਗਰਸ ਤੇ ਜੀ।
ਤੇ ਬਲਾਕ ਕਿਹੜਾ ਸੀਗਾ ਤੁਹਾਡਾ? ਹਾਂਜੀ, ਕਿਹੜੇ ਬਲਾਕ ਤੋਂ ਭਰ ਰਹੇ ਹੋ?
ਅਸੀਂ ਘਨੌਰ ਤੋਂ।
ਖੋਸ ਲੈ ਗਏ ਜੀ।
ਨਾਮ ਹੈ ਜੀ ਤੁਹਾਡਾ?
ਜੋਨੀ ਦੇਵੀ ਹੈ ਜੀ।
ਤੇ ਕਿਹੜੀ ਉਸ ਤੋਂ ਹੈ ਜੀ ਤੁਸੀਂ? ਕਿੱਥੋਂ ਫਾਰਮ ਭਰ ਰਹੇ ਹੋ?
ਕਿਹੜੀ ਪਾਰਟੀ ਤੋਂ ਫਾਰਮ ਭਰ ਰਹੇ ਹੋ?
ਕਾਂਗਰਸ ਤੇ ਜੀ।
ਕੀ ਹੋਇਆ ਜੀ ਹੁਣ ਤੁਹਾਡੇ ਨਾਲ incident?
ਮਾਥਾ ਪਾਈ ਕਰੀ ਜੀ ਬੰ- ਬੰਦੇ ਨੇ ਜੀ, ਫਾਈਲ ਖੋਸ ਲਈ ਮੇਰੇ ਪਾਸ ਤੇ ਜੀ।
ਕੌਣ ਹੈ ਉਹ ਬੰਦਾ?
ਪਤਾ ਨਹੀਂ ਜੀ, ਕੋਈ ਆਸਾਨ ਜਾਣਕਾਰ ਨਹੀਂ ਕੋਈ ਹੈ।
ਪਾਰਟੀ ਦਾ ਝਾੜੂ ਝੂੜੂ ਹਲਦਾ ਜੀ।
ਹਾਂਜੀ।
ਇਹ ਧੱਕਾ ਕੀਤਾ ਜੀ।
ਧੱਕਾ ਕਰਿਆ ਜੀ ਸਾਡੇ ਘਰ।
ਨਹੀਂ, ਇਹ
ਭੱਜ ਗਿਆ।
ਭੱਜ ਗਿਆ ਜੀ ਲੈ ਕੇ।
ਪਿੱਛੇ ਭੱਜੇ ਆ ਜੀ, ਲੈ ਕੇ ਕਾਗਜ਼ ਖੋਹ ਲੈ ਗਏ ਨੇ ਹੱਥੋਂ ਭੱਜ
ਪੂਰੇ ਉਹ ਕਹਿੰਦਾ ਮੇਰਾ ਭਰਾ ਹੈ ਜੀ।
ਨਹੀਂ ਜੀ, ਕੋਈ ਭਰਾ ਭਰੂ ਨਹੀਂ ਸਾਡਾ, ਕੋਈ ਨਹੀਂ ਹੈ।
ਫਾਈਲ ਕਿੱਥੋਂ ਫ- ਫੜੀ ਤੁਹਾਡੀ ਉਹਨੇ?
ਅ, ਫਾਈਲ ਯਹੀਂ ਤੇ ਖੜੇ ਤੇ ਜੀ।
ਹੈ ਜੀ।
ਕਿਹੜੇ ਆਫਿਸ ਦੇ ਬਾਹਰੋਂ ਜੀ ਇਹ?
ਪਤਾ ਹੈ।
ਇਹ ਕਾਗਜ਼ ਭਰਨ ਦੇ ਦਫ਼ਤਰ ਦੇ ਬਾਹਰ ਹੀ ਖੋਲੀ।
ਬਾਹਰ ਬਾਹਰ ਹੋਤੀ ਜੀ ਅ, ਉਸਦੇ ਦਫ਼ਤਰ ਤੇ।
ਮੰਤਰੀ ਸਾਹਿਬ, ਮਹਿਲਾ ਦਾ ਦੁੱਖ ਤੁਸੀਂ ਸੁਣ ਲਿਆ, ਕਿਸ ਤਰ੍ਹਾਂ ਕਾਗਜ਼ ਜਿਹੜੇ ਹੈਗੇ ਆ ਧੱਕੇ ਨਾਲ ਲਿਜਾਏ ਗਏ। ਹੁਣ ਤੁਸੀਂ ਦੱਸੋ ਕਿ ਇਹ ਫ੍ਰੀ ਐਂਡ ਫੇਅਰ ਇਲੈਕਸ਼ਨ ਹੋ ਰਿਹਾ? ਸੋ ਖੈਰ ਛੱਡੋ, ਜੇ ਤੁਹਾਨੂੰ ਇਹ ਨਹੀਂ ਦਿਖਿਆ, ਸਾਡੇ ਕੋਲ ਇੱਕ ਹੋਰ ਵੀਡੀਓ ਹੈ, ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ। ਆਹ ਦੇਖੋ ਤਸਵੀਰਾਂ, ਕਿਸ ਤਰ੍ਹਾਂ ਬੰਦੇ ਨਾਲ ਕੁੱਟਮਾਰ ਕੀਤੀ ਗਈ, ਪੱਗ ਲਾਹੀ ਗਈ। ਉੱਥੇ ਪੁਲਿਸ ਪ੍ਰਸ਼ਾਸਨ ਦੇ ਮੁਲਾਜ਼ਮ ਵੀ ਖੜੇ ਆ, ਕਿਸੇ ਨੇ ਵੀ ਕੁਝ ਨਹੀਂ ਕੀਤਾ। ਬੰਦਾ ਬਾਹਰ ਆ ਗਿਆ ਤੇ ਮੀਡੀਆ ਦੇ ਨਾਲ ਗੱਲਬਾਤ ਕਰਦਾ, ਕੀ ਗੱਲਬਾਤ ਕਰ ਰਿਹਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਗੁਰਮੇਜ ਸਿੰਘ।
ਕਿਹੜਾ ਪਿੰਡ ਆ?
ਦਰਗਾਹਬਾਦ।
ਤੇ ਕੀ ਗੱਲ ਹੋਈ ਆ?
ਅੰਦਰੋਂ ਵਾਣ ਕੇ ਮੈਂ ਗੁਰਦੀਪ ਸਾਥੀ ਪਿਆ ਮੇਰੇ। ਕਿਹੜੀ ਪਾਰਟੀ ਤੋਂ? ਮੈਂ ਕਾਂਗਰਸ ਪਾਰਟੀ ਦਾ।
ਕਾਂਗਰਸ ਪਾਰਟੀ ਦਾ। ਅੱਛਾ, ਕੀ ਹੋਇਆ ਕੀ ਜੀ? ਗੱਲ ਕੀ ਹੋਈ?
ਅੰਦਰ ਦਸ ਉਹਨਾਂ ਬਣਾਉਂਦਾ ਖੱਟ ਕੇ ਲੈ ਗਏ ਆ।
ਅੱਛਾ, ਕੌਣ ਖਿੱਚ ਕੇ ਲੈ ਗਿਆ?
ਗੁਰਦੀਪ ਸਿੰਘ ਹੋਣੀ।
ਹੋਰ ਕੌਣ ਕੌਣ ਕੌਣ?
ਉੱਥੇ ਕਿੰਨੇ ਬੰਦੇ ਆ ਯਾਰ?
ਉਹ ਇੱਧਰ ਉਹ ਇੱਧਰ ਦੱਸੋ ਤੁਸੀਂ ਕੀ ਹੋਇਆ ਵਾ? ਭਾਜੀ ਰਹਿਣ ਦਿਓ, ਗੱਲ ਕਰ ਲੈਂਦੇ। ਹਾਂਜੀ ਹਾਂਜੀ।
ਯਾਰ ਉੱਥੇ ਅੰਦਰ ਗੁੰਡਾਗਰਦੀ ਹੋਣ ਡਈ ਆ।
ਹਾਂ।
ਮੇਰੇ ਸਾਰੇ ਵਾਲ ਪੁੱਟ ਦਿੱਤੇ ਉਹਨਾਂ ਨੇ। ਨਾ ਕਾਗਜ਼ ਕਾਗਜ਼ ਵੀ ਖੋਹ ਕੇ ਲੈ ਗਏ ਮੇਰੇ।
ਕਾਗਜ਼ ਖੋਹ ਕੇ ਲੈ ਗਏ।
ਕਾਗਜ਼ ਵੀ ਖੋਹ ਕੇ, ਪੱਗ ਵੀ ਖੋਹ ਕੇ ਲੈ ਗਏ ਨੇ ਜੀ।
ਹਾਂਜੀ ਮੰਤਰੀ ਸਾਹਿਬ, ਟੀਵੀ ਤੇ ਤੁਸੀਂ ਦੇਖ ਰਹੇ ਹੋ ਬੰਦੇ ਦੀ ਪੱਗ ਲੱਥੀ ਹੋਈ ਹੈ ਤੇ ਆਪਣੀ ਜਾਨ ਬਚਾ ਕੇ ਬਾਹਰ ਆਇਆ, ਜਿੱਥੇ ਕਈ ਸਾਰੇ ਪੁਲਿਸ ਮੁਲਾਜ਼ਮ ਖੜੇ ਸੀ। ਉਸ ਤੋਂ ਬਾਅਦ ਵੀ ਬੰਦੇ ਨੂੰ ਭੱਜ ਕੇ ਬਾਹਰ ਆਉਣਾ ਪਿਆ। ਕੀ ਇਹ ਤੁਹਾਡੀ ਫ੍ਰੀ ਐਂਡ ਫੇਅਰ ਇਲੈਕਸ਼ਨ ਹੈ? ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੂੰ ਦੱਸਿਓ। ਸੋ ਖੈਰ, ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ। ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਜੋ ਧੱਕਾ ਹੋ ਰਿਹਾ ਹੈ, ਉਸ ਤੋਂ ਬਾਅਦ ਚੋਂ ਅਕਾਲੀ ਦਲ ਨੇ ਹੁਣ ਹਾਈ ਕੋਰਟ ਦਾ ਰੁਖ ਕੀਤਾ ਹੈ। ਮਾਮਲਾ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ ਹੈ। ਕੀ ਕੋਈ ਜਾਣਕਾਰੀ ਹੈ? ਆਓ ਤੁਹਾਨੂੰ ਸੁਣਾਉਂਦੇ ਹਾਂ ਅਰਸ਼ਦੀਪ ਕਲੇਰ ਦੀ ਜ਼ੁਬਾਨੀ।
ਉਹ ਤਾਂ ਫਿਰ ਖਤਮ ਹੀ ਹੋ ਗਿਆ।
ਸੀਆਰਪੀਐਫ।
ਅਸੀਂ ਅਸੀਂ ਕਿਹਾ ਕਿ ਹੁਣ ਚੌਦਾਂ ਨੂੰ ਇਲੈਕਸ਼ਨ ਹੈ। ਸਾਡੀ ਪ੍ਰੇਅਰ ਦੀ ਡਿਮਾਂਡ ਹੈ ਕਿ ਪਟਿਆਲਾ ਦੇ ਵਿੱਚ ਤਾਂ ਸਾਹਮਣੇ ਆ ਗਿਆ, ਇਹ ਇਹ ਇਕੱਲੇ ਐਸਐਸਪੀ ਦੀ ਗੱਲ ਨਹੀਂ, ਉਸ ਕੌਨ ਕਾਲ ਦੇ ਵਿੱਚ ਸਾਰੇ ਐਸਪੀ ਵੀ ਨੇ, ਡੀਐਸਪੀ ਵੀ ਨੇ, ਐਸਐਚਓ ਵੀ ਨੇ। ਸੋ ਸਾਰਾ ਜਿਹੜਾ ਉੱਥੇ ਦਾ ਅਮਲਾ ਫੈਲਾ ਉਹ ਤਾਂ ਸਰਕਾਰ ਦੇ ਹੱਥੋਂ ਕੰਪਰੋਮਾਈਜ਼ਡ ਹੈ। ਤਾਂ ਸਾਡੀ ਇਹ ਪਟੀਸ਼ਨ ਦੇ ਵਿੱਚ ਮੰਗ ਹੈ ਕਿ ਉੱਥੇ ਸੈਂਟਰਲ ਫੋਰਸਸ ਲਾ ਕੇ ਇਲੈਕਸ਼ਨ ਕਰਾਈ ਜਾਵੇ। ਔਰ ਇਹ ਤਾਂ ਇੱਕ ਜ਼ਿਲ੍ਹਾ, ਇਹ ਤਾਂ ਇੱਕ ਕੌਨ ਕਾਲ ਵਾਇਰਲ ਹੋ ਗਈ, ਇਹਦਾ ਮਤਲਬ ਇਨਸਟਰਕਸ਼ਨ ਇਹ ਸਾਰੇ Punjab ਵਾਸਤੇ ਆਈ ਹੋਣੀ ਸਰਕਾਰ ਦੀ। ਸੋ ਇਹਦੇ ਚ ਕੋਰਟ ਤੁਰੰਤ ਪ੍ਰਭਾਵ ਨਾਲ ਦਖਲ।
ਅਗਲੀ ਖਬਰ ਵੱਲ ਵਧਦੇ ਹਾਂ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਨੂੰ Punjab ਅਤੇ ਹਰਿਆਣਾ ਹਾਈ ਕੋਰਟ ਵੱਲੋਂ ਇੱਕ ਬਹੁਤ ਵੱਡਾ ਝਟਕਾ ਲੱਗ ਗਿਆ ਹੈ। ਝਟਕਾ ਇਹ ਲੱਗਾ ਕਿ ਹਾਈ ਕੋਰਟ ਨੇ ਉਹਨਾਂ ਦੀ ਜ਼ਮਾਨਤ ਅਰਜ਼ੀ ਰੱਦ ਕਰ ਦਿੱਤੀ ਹੈ, ਜ਼ਮਾਨਤ ਨਹੀਂ ਦਿੱਤੀ ਹੈ। ਕਾਫੀ ਦਿਨ ਪਹਿਲਾਂ ਉਹਨਾਂ ਦੀ ਜ਼ਮਾਨਤ ਅਰਜ਼ੀ ਤੇ ਸੁਣਵਾਈ ਕਰਕੇ ਅਦਾਲਤ ਨੇ ਉਹਨਾਂ ਦਾ ਫੈਸਲਾ ਰਾਖਵਾਂ ਕਰ ਲਿਆ ਸੀ। ਹੁਣ ਚਾਰ ਦਸੰਬਰ ਵਾਲੇ ਦਿਨ ਇਹ ਫੈਸਲਾ ਅਦਾਲਤ ਵੱਲੋਂ ਸੁਣਾਇਆ ਗਿਆ ਕਿ ਅਰਜ਼ੀ ਨੂੰ ਖਾਰਜ ਕਰ ਦਿੱਤਾ ਗਿਆ ਹੈ, ਜ਼ਮਾਨਤ ਨਾ ਦਿੱਤੀ ਗਈ। ਬਿਕਰਮ ਮਜੀਠੀਆ ਦੇ ਵਕੀਲਾਂ ਨੂੰ ਜ਼ਮਾਨਤ ਦੇ ਲਈ ਹੁਣ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਵੇਗਾ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਤੇ ਫੜੇ ਹੋਏ ਨੇ, ਗ੍ਰਿਫਤਾਰ ਨੇ ਪੱਚੀ ਜੂਨ ਤੋਂ ਬਿਕਰਮ ਸਿੰਘ ਮਜੀਠੀਆ। ਉਦੋਂ ਤੋਂ ਲੈ ਕੇ ਹੁਣ ਤੱਕ ਉਹ ਨਾਭਾ ਜੇਲ੍ਹ ਵਿੱਚ ਬੰਦ ਹਨ ਅਤੇ ਰਾਹਤ ਮਿਲਦੀ ਮਜੀਠੀਆ ਨੂੰ ਨਜ਼ਰ ਨਹੀਂ ਆ ਰਹੀ। ਅਗਲੀ ਖਬਰ ਲਾਰੈਂਸ ਬਿਸ਼ਨੋਈ ਦੇ ਨਾਲ ਜੁੜੀ ਹੋਈ ਹੈ। ਕੁਝ ਦਿਨ ਪਹਿਲਾਂ ਇੰਦਰਪ੍ਰੀਤ ਪੈਰੀ ਦਾ ਚੰਡੀਗੜ੍ਹ ਦੇ ਵਿੱਚ ਕਤਲ ਕਰ ਦਿੱਤਾ ਗਿਆ ਗੋਲੀਆਂ ਮਾਰ ਕੇ, ਤੇ ਫਿਰ ਲਾਰੈਂਸ ਬਿਸ਼ਨੋਈ ਦੀ ਗੈਂਗ ਵੱਲੋਂ ਪੈਰੀ ਦੇ ਕਤਲ ਦੀ ਜ਼ਿੰਮੇਵਾਰੀ ਲਈ ਗਈ। ਇਸ ਮਾਮਲੇ ਦੇ ਵਿੱਚ ਇੱਕ ਆਡੀਓ ਬੜੀ ਵਾਇਰਲ ਹੋ ਰਹੀ ਹੈ ਇੰਦਰਪ੍ਰੀਤ ਪੈਰੀ ਦੀ ਤੇ ਲਾਰੈਂਸ ਬਿਸ਼ਨੋਈ ਦੀ ਆਪਸੀ ਗੱਲਬਾਤ ਦੀ। ਇਸ ਆਡੀਓ ਦੇ ਵਿੱਚ ਕਿਵੇਂ ਧੋਖੇ ਨਾਲ ਬੁਲਾ ਕੇ ਕਤਲ ਕੀਤਾ ਗਿਆ ਇੰਦਰਪ੍ਰੀਤ ਪੈਰੀ ਦਾ, ਤੁਸੀਂ ਵੀ ਇਸ ਆਡੀਓ ਨੂੰ ਜ਼ਰੂਰ ਸੁਣੋ।
ਹਾਂਜੀ ਬਈ, ਰਾਮ ਰਾਮ ਜੀ।
ਹਾਂਜੀ।
करना बात, करना बात भाई से भैया आके भाई करना भाई बात।
ਹਾਂ, ਹੈਲੋ।
ਹੈਲੋ ਹੈਲੋ,
ਹੈਲੋ।
ਹਾਂ, ਕਿਵੇਂ ਆ?
ਹੈਲੋ। ਹਾਂ, ਤੇਰੇ ਸੁਣਾ, ਕੀ ਹਾਲ ਚਾਲ ਹੈ?
ਠੀਕ ਠਾਕ, ਸਿਹਤ ਠੀਕ ਆ?
ਹਾਂ, ਠੀਕ ਹੈ। ਵਿਆਹ ਕਰਾ ਲਿਆ?
ਹਾਂਜੀ ਸਰ, ਕਰਾ ਲਿਆ ਜੀ।
ਅੱਜ ਕਿੰਨੇ ਕੁ ਦਿਨ ਹੋ ਗਏ?
ਮੇਰਾ ਤੇਰਾਂ ਤਰੀਕ ਨੂੰ ਹੋਇਆ।
ਅੱਛਾ, ਚਲੋ ਠੀਕ ਠਾਕ ਹੈ।
ਹਾਂ, ਘਰੇ ਗਿਆ ਸੀ ਘਰ ਦੇ ਉਦੋਂ, ਮੈਂ ਕਿਹਾ ਉੱਥੇ ਮੱਥਾ ਟੇਕਣ ਗਏ ਸੀ ਜਿੱਥੇ ਜਾਂਦੇ ਹੁੰਦੇ ਆ ਉਹਦੇ।
ਅੱਜ ਪਿੰਡ ਜਾ ਕੇ ਆਏ ਨੇ?
ਹਾਂ, ਹੋਰ ਗਿਆ ਸੀ ਉੱਥੇ, ਮੈਂ ਫੋਨ ਕਰਾਇਆ, ਉਹ ਕਹਿੰਦੇ ਉਹ ਤਾਂ ਉੱਥੇ ਮੱਥਾ ਟੇਕਣ ਗਏ ਆ।
ਚਲੋ ਠੀਕ ਹੈ, ਤਾਂ ਹੁਣ ਤੈਨੂੰ ਪਤਾ ਹੀ ਵਿਗੜ ਗਈਆਂ, ਹੁਣ ਤਾਂ ਅਹ, ਕੰਮ ਚੱਲੂਗਾ ਤੇ ਮੈਂ ਇੱਕ ਵਾਰੀ ਤੇਰੇ ਨਾਲ ਗੱਲ ਕਰ ਲਾਂ ਜ਼ਰੂਰੀ ਸੀ।
ਹੂੰ।
ਮੈਂ ਕੋਰਟ 'ਚ ਕਹਿੰਦਾ ਹੁੰਦਾ ਸੀ ਉਹਨੂੰ ਐਡੀਟਰ ਜਨਰਲ ਨਾਲ ਗੱਲ ਕਰਾਂ ਤੇ ਕੋਰਟ 'ਚ ਗਿਆ ਸੀ ਤੂੰ।
ਮੈਂ ਜਾਂਦਾ ਹੀ ਨਹੀਂ ਨਾ ਕਿਤੇ ਕੋਰਟ 'ਚ, ਮੈਨੂੰ ਮੈਸੇਜ ਵੀ ਨੀ ਲੱਗਿਆ ਜਾਂਦਾ, ਮੈਂ ਜਾ ਜਾਂਦਾ ਸਪੈਸ਼ਲ। ਤੂੰ ਸੁਣਾ, ਤੂੰ ਠੀਕ ਆ? ਮੈਂ ਥੋੜਾ ਹੀ ਬਿਮਾਰ ਆ।
ਮੈਂ ਥੋੜੇ ਦੋ ਚਾਰ ਮਹੀਨੇ ਪਰੇਸ਼ਾਨ ਸੀਗਾ, ਇੱਧਰ ਉੱਧਰ ਕੁਛ ਨਿਕਲ ਮੈਂ ਕੰਮ ਕੰਮਾਂ 'ਚ ਪਰੇਸ਼ਾਨ ਸੀ, ਕੁਛ ਕੁ ਜੇਲ੍ਹ 'ਚ ਪਰੇਸ਼ਾਨ। ਏਟੀਐਸ ਵਾਲੇ ਆਉਂਦੇ ਆ, ਆਪਦੇ ਵਾਲੇ ਫੋਨ ਤੋਂ ਪੰਜ ਦਸ ਮਿੰਟ ਇੱਧਰ ਉੱਧਰ ਘਰੇ ਗੱਲ ਕਰਾ ਦਿੰਦੇ ਆ।
ਹੂੰ।
ਤੇ ਇਹ ਤੇ ਦੂਜੇ ਫੋਨ ਕਰਾ ਦਿੰਦੇ ਆ। ਠੀਕ ਆ, ਮੈਂ ਤੇਰੇ ਨਾਲ ਗੱਲ ਕਰਨੀ ਜ਼ਰੂਰੀ ਸੀ। ਉਸ ਤੋਂ ਬਾਅਦ ਜਦੋਂ ਸ਼ੁਰੂਆਤ ਹੋ ਗਈ, ਹੁਣ ਮੈਂ ਕਰੂੰਗਾ ਫਿਰ ਜ਼ਿਆਦਾ ਤੈਨੂੰ ਪਤਾ ਫਿਰ ਹੁਣ ਚੀਜ਼ਾਂ। ਇੱਕ ਨਾ ਵਿੱਕੀ ਪਹਿਲੇ ਨਾਲ ਗੱਲ ਹੁੰਦੀ ਹੈ ਤੇਰੀ?
ਹੋ ਜਾਂਦੀ ਕਦੇ ਕਦੇ।
ਉਹਨੂੰ ਲਾਈਨ ਜੇ ਫੋਨ ਤੋਂ ਫੋਨ ਲਾਈ।
ਮੇਰੇ ਕੋਲ ਫੋਨ ਹੀ ਹੈ ਨਹੀਂ ਦੂਜਾ, ਇੱਕੋ ਆ। ਉਹਨੂੰ ਮੈਸੇਜ ਲਾ ਦਿੰਦਾ। ਤੇਰਾ ਚੱਲਦਾ ਕੋਈ ਨੰਬਰ?
ਤੇ ਮੈਸੇਜ ਨਾ ਲਾਓ, ਮੇਰਾ ਨਹੀਂ ਚੱਲਦਾ, ਮੈਸੇਜ ਨਾ ਲਾ। ਹੁਣ ਮੈਸੇਜ ਲਾਉਣ ਨਾਲ ਟਾਈਮ ਤਰੀ ਗਿਆ। ਹੁਣ ਤਾਂ ਹੈ ਕਿ ਮੌਜੂਦਾ ਸਥਿਤੀ ਜੋ ਮਰਜ਼ੀ ਹੋਵੇ, ਰੱਬ ਸੁੱਖ ਰੱਖੇ। ਜੇ ਮੈਂ ਰਿਹਾ ਤਾਂ ਮੈਂ ਹੀ ਰਹੂੰਗਾ, ਹੁਣ ਕੋਈ ਦਿੱਕਤ ਨਹੀਂ। ਹੁਣ ਰੱਬ ਨੇ ਹੁਣ ਅੱਗੇ ਲੇਖ ਲਿਖਿਆ, ਹੁਣ ਉਹਦੇ ਹਿਸਾਬ ਨਾਲ ਚੱਲਣਗੇ। ਚਲੋ ਤੁਸੀਂ ਸਾਰਿਆਂ ਨੇ ਵਧੀਆ ਕੋਸ਼ਿਸ਼ ਕਰ ਲਈ, ਹੁਣ ਹੁਣ ਚੀਜ਼ਾਂ ਰੱਬ ਨੇ ਕੁਛ ਹੋਰ ਲੇਖ ਲਿਖਿਆ, ਹੁਣ ਕੋਈ ਹੋਰ ਕਰਮ ਲਿਖਿਆ, ਉਹ ਚਲੋ ਕੋਈ ਦਿੱਕਤ ਨਹੀਂ। ਤੇਰੀ ਆਵਾਜ਼ ਨਹੀਂ ਆ ਰਹੀ ਮੈਨੂੰ ਤੇਰੀ ਤੇ ਮੇਰੀ ਆਵਾਜ਼ ਆ ਰਹੀ ਹੈ?
ਤੇਰੀ ਕੱਟ ਰਹੀ ਆਵਾਜ਼।
ਪੰਕਜ, ਮੇਰੀ ਆਵਾਜ਼ ਆ ਰਹੀ ਹੈ?
नहीं भाई, आ नहीं रही आपकी आवाज। इधर भाई का भी थोड़ा वो फोन नेटवर्क।
ਸੋ ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ।